ਮੈਮ, ਚੇਤਨਾ ਮਾਰਚ ਕੱਢਿਆ ਜਾ ਰਿਹਾ, ਕੀ ਮਕਸਦ ਹੈ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੇਤਨਾ ਮਾਰਚ ਦਾ ਸਾਡੇ ਨਾਲ ਬਹੁਤ ਡੂੰਘਾ ਸੰਬੰਧ ਹੈ ਜੀ। ਛੋਟੀਆਂ ਜਿੰਦਾਂ ਤੇ ਵੱਡੇ ਸਾਕੇ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸਰਦਾਰ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ, ਮੁੱਖ ਪ੍ਰਬੰਧਕ ਪ੍ਰਧਾਨ ਸਾਹਿਬ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਕੱਤਰ ਵਿੱਦਿਆ ਸਰਦਾਰ ਸੁਖਮਿੰਦਰ ਸਿੰਘ ਜੀ ਦੇ ਆਦੇਸ਼ਾਂ ਅਤੇ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਚੇਤਨਾ ਮਾਰਚ ਕੱਢ ਰਹੇ ਹਾਂ। ਸਵੇਰ ਤੋਂ ਧਾਰਮਿਕ ਸਮਾਗਮ ਸਜਾਏ ਗਏ ਸੀ, ਜਿਨ੍ਹਾਂ ਦੇ ਵਿੱਚ ਅਰਦਾਸ ਉਪਰੰਤ ਅਸੀਂ ਹੁਣ ਇੱਥੇ ਚੇਤਨਾ ਮਾਰਚ ਲਈ ਤਿਆਰ ਹੋਏ ਹਾਂ। ਚੇਤਨਾ ਮਾਰਚ ਤਲਵੰਡੀ ਦੀਆਂ ਗਲੀਆਂ ਦੇ ਵਿੱਚੋਂ, ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਤਖਤ ਸਾਹਿਬ ਪਹੁੰਚੇਗਾ। ਉੱਥੇ ਅਸੀਂ ਅਰਦਾਸ ਕਰਾਂਗੇ। ਗਿਆਨੀ ਸਾਡੇ ਗ੍ਰੰਥੀ, ਹੈੱਡ ਗ੍ਰੰਥੀ ਜੀ ਸਾਹਿਬ, ਉਹ ਅਰਦਾਸ ਕਰਕੇ ਇਸ ਦੀ ਸੰਪੂਰਨਤਾ ਕਰਨਗੇ। ਸਾਰਾ ਸਟਾਫ ਤੇ ਸਾਰੇ ਵਿਦਿਆਰਥੀ ਅੱਜ ਇਸ ਚੇਤਨਾ ਮਾਰਚ ਦੇ ਵਿੱਚ ਨਤਮਸਤਕ ਹੋ ਰਹੇ ਨੇ। ਵਾਹਿਗੁਰੂ ਜੀ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦਾ ਮੈਸੇਜ ਦਿੱਤਾ ਜਾਵੇਗਾ ਬੱਚਿਆਂ ਵੱਲੋਂ ਚੇਤਨਾ ਮਾਰਚ ਰਾਹੀਂ?
ਸਰ, ਵੱਖਰੇ ਵੱਖਰੇ ਸਲੋਗਨ ਬਣਾਏ ਗਏ ਨੇ, ਵੱਖਰੀਆਂ ਵੱਖਰੀਆਂ ਤਖਤੀਆਂ ਬਣਾਈਆਂ ਗਈਆਂ ਨੇ। ਸਾਰਿਆਂ ਨੇ ਕੇਸਰੀ ਦੁਪੱਟੇ ਸਜਾਏ ਨੇ ਬੱਚਿਆਂ ਦੀ ਸ਼ਹਾਦਤ ਨੂੰ, ਕਿਉਂਕਿ ਇਹੋ ਜਿਹਾ ਇਤਿਹਾਸ ਦੇ ਵਿੱਚ ਕਿਤੇ ਵੀ ਸਾਕਾ ਨਹੀਂ ਮਿਲਦਾ ਕਿ 7 ਸਾਲ ਤੇ 9 ਸਾਲ ਦੀਆਂ ਜਿੰਦਾਂ ਆ ਕੇ ਨੀਹਾਂ ਦੇ ਵਿੱਚ ਖੜ੍ਹੀਆਂ ਹੋ ਜਾਣ। ਇੱਕ ਕਵੀ ਨੇ ਕਿਹਾ ਕਿ ਪਤਾ ਨਹੀਂ ਉਹ ਕਿਹੜੇ ਸਕੂਲ ਵਿੱਚ ਪੜ੍ਹੇ ਸੀ, ਆ ਕੇ ਨੀਹਾਂ ਵਿੱਚ ਖੜ੍ਹੇ ਸੀ, ਲੱਖਾਂ ਦੇ ਨਾਲ ਉਹ ਇਕੱਲੇ ਹੀ ਲੜੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਅੱਜ ਅਸੀਂ ਚੇਤਨਾ ਮਾਰਚ ਕੱਢ ਰਹੇ ਹਾਂ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ। ਇਹ ਚੇਤਨਾ ਮਾਰਚ ਅਸੀਂ ਆਲੇ ਦੁਆਲੇ ਨੂੰ ਜਾਗਰੂਕ ਕਰਨ ਲਈ ਕੱਢ ਰਹੇ ਹਾਂ, ਤਾਂ ਕਿ ਜੋ ਕਿ ਕੁਕਰਮਾਂ ਵਿੱਚ ਅੱਜ ਦੀ ਪੀੜ੍ਹੀ ਚਲੀ ਗਈ ਹੈ, ਉਹ ਗੁਰੂ ਸਾਹਿਬ ਦੀ ਮਤਲਬ ਚਲਾਈ ਗਈ ਜਿਹੜੀ ਹੈਗੀ ਆ ਪਰੰਪਰਾ ਨਾਲ ਜੁੜ ਸਕੇ, ਗੁਰਸਿੱਖ ਬਣ ਸਕੇ।
ਹਾਂਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇੰਦਰਜੀਤ ਕੌਰ ਹੈ ਤੇ ਮੈਂ ਹਰਿਆਣਾ ਤੋਂ ਬਿਲੋਂਗ ਕਰਦੀ ਹਾਂ ਤੇ ਅਸੀਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਵਿੱਚ ਪੜ੍ਹਦੇ ਹਾਂ, ਜੋ ਕਿ NAP SGPC ਦੇ ਅੰਡਰ ਚੱਲਦਾ ਹੈ। ਤੇ ਅੱਜ ਅਸੀਂ ਤਲਵੰਡੀ ਸਾਬੋ ਵਿਖੇ ਚੇਤਨਾ ਮਾਰਚ ਕੱਢਣ ਜਾ ਰਹੇ ਹਾਂ, ਜੋ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ। ਤੇ ਸਾਡਾ ਇਸ ਚੇਤਨਾ ਮਾਰਚ ਕੱਢਣ ਦਾ ਮੇਨ ਮਕਸਦ ਇਹੀ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰ ਸਕੀਏ ਤੇ ਆਪਣੇ ਗੁਰੂ ਨਾਲ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।